ਹਾਂਜੀ ਸਰ, ਕੀ ਨਾਂ, ਕਿਹੜੇ ਪਿੰਡ ਤੋਂ ਆਏ ਹੋ?
ਜੀ, ਮੇਰਾ ਨਾਮ ਇਸ਼ਵਿੰਦਰ ਸਿੰਘ ਹੈ ਜੀ, ਮੈਂ ਬਹਿਲੇ ਪਿੰਡ ਤੋਂ ਸਰਪੰਚ ਹਾਂ ਜੀ।
ਸਰ, ਅੱਜ ਕਾਹਦੇ ਸੰਬੰਧ 'ਚ ਜਿਹੜੀ ਮੀਟਿੰਗ ਹੋਈ ਤੇ ਕੀ ਕਹਿਣਾ ਚਾਹੁੰਦੇ ਹੋ?
ਜੀ, ਤੁਹਾਨੂੰ ਤਾਂ ਪਤਾ ਤਰਨਤਾਰਨ ਦੇ MLA doctor Kashmir Singh Sohal, ਉਹਨਾਂ ਦੀ ਡੈਥ ਹੋ ਗਈ ਆ। ਉਹਦੇ ਕਰਕੇ ਸਾਡਾ ਇਲਾਕਾ ਬਿਲਕੁਲ ਹੀ ਲਵਾਰਿਸ ਟਾਈਪ ਹੋ ਗਿਆ ਆ। ਦੁਬਾਰਾ ਇਲੈਕਸ਼ਨ ਤੇ ਹੋਣੀ ਹੋਣੀ ਆ। ਉਹਦੇ ਸੰਬੰਧੀ ਅਸੀਂ ਸਾਰੇ ਸਰਪੰਚਾਂ ਨੇ ਇਕੱਠ ਕਰਕੇ ਇੱਕ ਸੋਚਿਆ ਕਿ ਅਸੀਂ ਸਲਾਹ ਕਰੀਏ, ਅਸੀਂ ਕਿਹਨੂੰ, ਕਿਸ ਬੰਦੇ ਦੀ ਸਮਰਥਨ ਕਰਨਾ ਚਾਹੁੰਦੇ ਹਾਂ ਜੀ। ਸਾਡੀ ਜਦੋਂ ਡਾਕਟਰ ਸਾਹਿਬ ਨੇ, ਜਦੋਂ ਦੇ MLA ਬਣੇ ਆ, ਇਸ ਇਲਾਕੇ 'ਚ ਬਹੁਤ ਸੱਚੀ ਸਫਾਈ ਅਤੇ ਵਧੀਆ ਸਿਆਸਤ ਕੀਤੀ ਹੈ। ਕੋਈ ਉਹੋ ਜਿਹਾ ਨਜਾਇਜ਼ ਪਰਚਾ ਨਹੀਂ, ਕੋਈ ਝਗੜੇ ਨਹੀਂ ਕਰਾਏ ਪਿੰਡਾਂ ਵਿੱਚ। ਅਸੀਂ ਉਹਨਾਂ ਤੋਂ ਬਹੁਤ ਖੁਸ਼ ਹਾਂ। ਅਸੀਂ ਉਹਨਾਂ ਕਰਕੇ ਉਹਨਾਂ ਦੇ ਪਰਿਵਾਰ ਵਿੱਚੋਂ ਹੀ ਡਾਕਟਰ ਆਪਣੇ ਐਡਵੋਕੇਟ ਕੋਮਲਪ੍ਰੀਤ ਨੂੰ ਸਿਫਾਰਿਸ਼ ਕਰਦੇ ਹਾਂ। ਅਸੀਂ ਪਾਰਟੀ ਨੂੰ ਕਹਿੰਦੇ ਵੀ ਉਹਨੂੰ ਟਿਕਟ ਦਿੱਤੀ ਜਾਵੇ ਕੋਮਲਪ੍ਰੀਤ ਨੂੰ। ਅਸੀਂ ਕੋਮਲਪ੍ਰੀਤ ਉਹਨਾਂ ਦਾ ਸਮਰਥਨ ਕਰਾਂਗੇ। ਅੱਜ 49 ਸਰਪੰਚ ਇੱਥੇ ਆਏ ਨੇ, ਕੁਝ ਚਲੋ ਨਹੀਂ ਆ ਸਕੇ ਮੀਂਹ ਹਨੇਰੀ ਕਰਕੇ, ਪਰ ਅਸੀਂ ਉਹਨਾਂ ਨੂੰ, ਪਾਰਟੀ ਨੂੰ ਕਹਿੰਦੇ ਵੀ ਸਾਨੂੰ ਕੋਮਲਪ੍ਰੀਤ ਨੂੰ ਅਗਾੜੀ ਉਮੀਦਵਾਰ ਬਣਾਇਆ ਜਾਵੇ। ਅਸੀਂ ਹੁੰਮ ਹੁਮਾ ਕੇ ਉਹਨੂੰ ਜਿਤਾਵਾਂਗੇ, ਇੱਥੋਂ MLA ਬਣਾ ਕੇ ਭੇਜਾਂਗੇ।
ਕੋਮਲ ਨੌਜਵਾਨ ਹੈ, ਕਿਤੇ ਨਾ ਕਿਤੇ ਕਹਿੰਦੇ ਸਰਪੰਚ ਜਿਹੜੇ ਨੇ ਰੀੜ੍ਹ ਦੀ ਹੱਡੀ ਹੁੰਦੀ ਆ ਪਾਰਟੀ ਦੇ, ਜਿਹੜੀ ਜਾਨ ਹੁੰਦੀ, ਘੁੰਮੱਕੜ ਹੁੰਦੇ ਆ। ਬਿਲਕੁਲ। ਤੇ ਤੁਸੀਂ ਸਮਰਥਨ ਦੇ ਦਿੱਤਾ ਤੇ ਫਿਰ ਕਿੰਨੀ ਕੁ ਲੀਡ ਪਾਰਟੀ ਜ਼ਿੰਮੇਵਾਰੀ ਦਿੰਦੀ?
ਬਿਲਕੁਲ ਜੀ, ਵੇਖੋ, ਮੈਂ ਤੁਹਾਨੂੰ ਦੱਸਦਾ, ਹੁਣ ਤੁਸੀਂ ਆਹ ਨਾ ਗਿਣੋ ਵੀ ਇਕੱਲੇ ਸਰਪੰਚ ਇੱਥੇ ਆਏ ਆ। ਹਰ ਸਰਪੰਚ ਨਾਲ ਦੋ ਦੋ ਤਿੰਨ ਤਿੰਨ ਮੈਂਬਰ ਹੁੰਦੇ ਆ, ਚਾਰ ਚਾਰ ਮੈਂਬਰ ਸਹਿਮਤ ਆ। ਤੇ ਤੁਸੀਂ ਪਿੰਡਾਂ 'ਚੋਂ ਗਿਣੋ, ਜਿੱਥੋਂ 1000 ਵੋਟ ਆ ਤੇ 500 ਵੋਟ ਤੇ ਇੱਥੇ ਆ ਹੀ ਗਈ ਗਿਣੋ। ਤੇ ਹਰ ਪਿੰਡ ਵੇਖੋ, ਅਸੀਂ ਵੱਧ ਤੋਂ ਵੱਧ 20, 30, 40 ਹਜ਼ਾਰ ਦੀ ਲੀਡ ਨਾਲ ਜਿਤਾ ਕੇ ਭੇਜਾਂਗੇ ਕੋਮਲਪ੍ਰੀਤ ਨੂੰ। ਇਹੋ ਜਿਹੀ ਗੱਲ ਨਹੀਂ, ਇੱਕ ਸਰਪੰਚ ਇਕੱਲੇ ਨਹੀਂ ਹੁੰਦੇ, ਨਾਲ ਮੈਂਬਰ ਹੁੰਦੇ, ਨਾਲ ਕਈ ਬੰਦੇ ਰਲ ਕੇ ਚੱਲਦੇ ਆ। ਤੇ ਪੂਰਾ ਪਿੰਡ ਹੀ ਗਿਣ ਲਓ ਤੁਸੀਂ ਆ ਗਿਆ। ਚਲੋ ਮੀਂਹ ਹਨੇਰੀ ਕਰਕੇ ਕੋਈ ਨਹੀਂ ਵੀ ਆ ਸਕਦਾ, ਕਈ ਰੁਝੇਵੇਂ ਹੁੰਦੇ ਆ। ਕੋਮਲਪ੍ਰੀਤ ਪੜ੍ਹਿਆ ਲਿਖਿਆ ਆ, ਐਡਵੋਕੇਟ ਵੀ ਆ, ਨੌਜਵਾਨ ਵੀ ਆ, ਗੱਲ ਸੁਣਦਾ ਵੀ ਆ, ਸਮਝਦਾ ਵੀ ਆ। ਤੇ ਅਸੀਂ ਤੇ ਆਹੀ ਚਾਹੁੰਦੇ ਕੋਈ ਨਵਾਂ ਬੰਦਾ ਆਊਗਾ, ਸਾਨੂੰ ਉਹਦੇ ਬਾਰੇ ਪਤਾ ਨਹੀਂ ਆ। ਹੁਣ ਵੇਖੋ ਤੁਸੀਂ, ਸਾਰੇ ਸਰਪੰਚ ਇੱਥੇ ਆਹੀ ਕਹਿ ਰਹੇ ਆ ਕਿ ਜਿਹਦੇ ਨਾਲ ਬੰਦਾ ਦਿਲ ਮਿਲਿਆ ਹੋਵੇ, ਉਹਨੂੰ ਆਪਾਂ ਖੁੱਲ੍ਹ ਕੇ ਗੱਲ ਕਰ ਲੈਂਦੇ ਆ। ਤੇ ਉਹ ਬਾਹਰੋਂ ਕੋਈ ਬੰਦਾ ਭੇਜ ਦੇਣਗੇ, ਆਪਾਂ ਨੂੰ ਉਹਦਾ ਪਤਾ ਨਾ ਹੋਊਗਾ, 1.5 ਸਾਲ ਤੇ ਰਹਿ ਗਿਆ, ਉਹਦੇ ਨੂੰ ਕੀ ਆਪਾਂ ਅੰਡਰਸਟੈਂਡਿੰਗ ਕਰਾਂਗੇ, ਕਿੱਥੇ ਗੱਲ ਜਾਂਦੀ ਆ। ਹੁਣ ਤੇ ਕੋਮਲਪ੍ਰੀਤ ਨਾਲ ਤਾਂ ਆਪਾਂ ਮਿਲਦੇ ਰਹਿੰਦੇ ਆ, ਡਾਕਟਰ ਸਾਹਿਬ ਦੇ ਘਰ ਜਾਈਦਾ, ਕੰਮ ਲਈਦੇ ਸੀਗੇ। ਅਸੀਂ ਬੇਨਤੀ ਆਹੀ ਕਰਦੇ ਹਾਂ ਜੀ, ਟਿਕਟ ਪਾਰਟੀ ਨੂੰ ਇਹਨੂੰ ਕੋਮਲਪ੍ਰੀਤ ਐਡਵੋਕੇਟ ਨੂੰ ਦੇਣੀ ਚਾਹੀਦੀ ਆ।
ਸਤਿ ਸ਼੍ਰੀ ਅਕਾਲ ਜੀ, ਮੈਂ ਸਰਪੰਚ ਪਿੰਡ ਮੰਨਣਾ ਤੋਂ। ਤੇ ਅੱਜ ਤਰਨਤਾਰਨ ਬਲਾਕ ਦੇ ਜਿੰਨੇ ਵੀ ਸਰਪੰਚ ਇਕੱਠੇ ਹੋਏ, 40 ਤੋਂ 50 ਸਰਪੰਚ ਇਕੱਠੇ ਹੋਏ ਆ, ਉਹਨਾਂ ਨੇ ਕੋਮਲਪ੍ਰੀਤ ਸਿੰਘ ਦੇ ਹੱਕ 'ਚ ਆਵਾਜ਼ ਉਠਾਈ ਆ ਕਿ ਹਾਈ ਕਮਾਂਡ, ਆਮ ਪਾਰਟੀ ਦੇ ਹਾਈ ਕਮਾਂਡ ਨੂੰ ਕਿ ਕੋਮਲਪ੍ਰੀਤ ਨੂੰ ਟਿਕਟ ਦਿੱਤੀ ਜਾਵੇ। ਤੇ ਤੁਸੀਂ ਜਾਣਦੇ ਵੀ ਹੋ ਕਿ ਡਾਕਟਰ ਕਸ਼ਮੀਰ ਸਿੰਘ ਸੋਹਲ ਦੀ ਅਚਾਨਕ ਮੌਤ ਹੋਣ ਕਾਰਨ ਕੋਮਲਪ੍ਰੀਤ ਹੀ ਸਾਰੇ ਸਰਪੰਚਾਂ ਦੀ ਸਾਰ ਲੈਂਦਾ ਰਿਹਾ। MC, sarpanch, ਪੰਚ ਸਾਰਿਆਂ ਨਾਲ ਕੋਮਲਪ੍ਰੀਤ ਨੇ ਹੀ ਗੱਲਬਾਤ ਕੀਤੀ ਤੇ ਉਹਨਾਂ ਦੇ ਕੰਮ ਕੀਤੇ। ਸਾਰੇ ਪਿੰਡਾਂ ਦੇ ਵਿੱਚ ਕੋਈ ਗਲੀਆਂ ਨਾਲੀਆਂ ਦਾ, ਆਂਗਣਵਾੜੀ ਦਾ, ਸਕੂਲਾਂ ਦਾ ਕੋਮਲਪ੍ਰੀਤ ਹੀ ਕੰਮ ਕਰਦਾ ਰਿਹਾ ਤੇ ਸਾਡੀ ਹਾਈ ਕਮਾਂਡ ਨੂੰ ਬੇਨਤੀ ਆ ਕਿ ਕੋਮਲਪ੍ਰੀਤ ਨੂੰ ਟਿਕਟ ਦਿੱਤੀ ਜਾਵੇ।
ਪਹੁੰਚੇ ਹੋ MLA ਸਾਹਿਬ ਦੇ ਦਫ਼ਤਰ, ਨਾਅਰੇ ਦਿੱਤੇ ਜਾ ਰਹੇ ਪਾਰਟੀ ਦੇ ਹੱਕ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ ਤੇ ਕੀ ਸੋਚ ਲੈ ਕੇ ਪਹੁੰਚੇ ਹੋ?
ਦੇਖੋ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਕਸ਼ਮੀਰ ਸਿੰਘ MLA Sohal ਸਾਹਿਬ, ਜੋ ਕਿ ਸਾਨੂੰ ਸਦੀਵੀ ਵਿਛੋੜਾ ਦੇ ਗਏ ਆ, ਉਹਦੇ ਨਾਲ ਸਾਡੀ ਪਾਰਟੀ ਨੂੰ ਬਹੁਤ ਘਾਟਾ ਪਿਆ। ਉਹਦੇ ਤੋਂ ਬਾਅਦ ਉਹ ਜਿਮਨੀ ਚੋਣ ਹੋਣੀ ਆ, ਉਹਦੇ ਵਿੱਚ ਵੱਖ-ਵੱਖ ਸਾਰੇ ਹੀ ਕੋਈ ਬਾਹਰੋਂ ਪਾਰਟੀਆਂ ਦੇ ਵੀ ਤੇ ਕੁਝ ਇਹ ਆਮ ਪਾਰਟੀ ਦੇ ਵੀ ਜਿਹੜੇ ਉਹ ਡਿਮਾਂਡ ਕਰਨ ਡਏ ਵੀ ਸਾਨੂੰ ਟਿਕਟ ਦਿੱਤੀ ਜਾਵੇ।
ਇੱਥੇ ਆ ਜੀ।
ਅਸੀਂ ਸਾਰਿਆਂ ਨੇ, ਜਿੰਨੇ ਵੀ ਪੰਚਾਇਤ ਸਰਪੰਚ ਬਣੇ ਆ, ਨਵੇਂ ਪੁਰਾਣੇ ਜਾਂ ਮੋਹਤਬਰ, ਇਹਨਾਂ ਨੇ ਸਲਾਹ ਕੀਤੀ ਕਿ ਸਰਦਾਰ ਕਸ਼ਮੀਰ ਸਿੰਘ ਸੋਹਲ ਦੇ ਪਰਿਵਾਰ ਦੇ ਵਿੱਚ ਬਹੁਤ ਹੀ ਹੋਣਹਾਰ ਨੌਜਵਾਨ ਆ, ਪੜ੍ਹਿਆ ਲਿਖਿਆ ਵਾ, ਕੋਮਲਪ੍ਰੀਤ ਸਿੰਘ, ਉਹਨੂੰ ਟਿਕਟ ਦੇ ਕੇ ਆਮ ਪਾਰਟੀ ਨਵਾਜੇ, ਜਿਮਨੀ ਚੋਣ 'ਚੋਂ ਉਹਨੂੰ MLA ਬਣਾਵੇ, ਜੋ ਅਧੂਰੇ ਕੰਮ ਰਹਿ ਗਏ ਆ ਉਹਨਾਂ ਨੂੰ ਪੂਰੇ ਕੀਤਾ ਜਾਵੇ।
ਧੰਨਵਾਦ। ਠੀਕ ਹੈ।
ਨਾਮ ਦੱਸੋ, ਪਿੰਡ ਦੱਸੋ, ਕਿਸ ਵਾਰ ਮੀਟਿੰਗ ਹੋਈ ਤੇ ਕਿਉਂ ਹੋਈ?
ਮੈਂ ਸੋਹਲ, ਬਾਬਾ ਸੈਨ ਭਗਤ ਸੋਹਲ ਤੋਂ ਸਰਪੰਚ ਗੁਰਦੇਵ ਸਿੰਘ ਤੇ ਆਪਾਂ MLA ਸਾਹਿਬ ਦੇ ਪਿੰਡ ਦੇ ਆ ਤੇ ਡਾਕਟਰ ਸਾਹਿਬ ਨਾਲ ਦੇ ਦਿਸ਼ਾ ਨਿਰਦੇਸ਼ਾਂ ਤੇ ਆਪਾਂ ਪਾਰਟੀ ਤਕਰੀਬਨ 2019 ਤੋਂ ਕੰਮ ਕਰਨ ਡਿਆ। ਮੈਂ ਜਿਉਂ ਪੈਨਸ਼ਨ ਆਇਆ, ਮੈਂ ਆਰਮੀ ਚੋਂ ਪੈਨਸ਼ਨ ਆ ਤੇ ਅਸੀਂ ਜਿਸ ਤਰ੍ਹਾਂ ਵੀ ਡਾਕਟਰ ਸਾਹਿਬ ਨੇ ਬੜੀ ਸੋਚ ਨਾਲ, ਕਿਸੇ ਨਾਲ ਵੈਰ ਦੀ ਭਾਵਨਾ ਨਾਲ ਪਰਚਾ ਜਾਂ ਕੋਈ ਵੀ ਪਰਚੇ ਵਾਲੀ ਰਾਜਨੀਤੀ ਨਹੀਂ ਕੀਤੀ ਤੇ ਅਸੀਂ ਡਾਕਟਰ ਸਾਹਿਬ ਦੇ ਨਾਲ ਆ, ਡਾਕਟਰ ਸਾਹਿਬ ਦੇ ਪਰਿਵਾਰ ਦੇ ਨਾਲ ਆ, ਵੀਰ ਕੋਮਲਪ੍ਰੀਤ ਦੇ ਨਾਲ ਆ। ਜਿਸ ਤਰ੍ਹਾਂ ਵੀ ਜੋ ਵੀ ਜਦ ਰਾਤ ਦਿਨ ਜਦੋਂ ਵੀ ਜ਼ਰੂਰਤ ਪਵੇ, ਕੋਮਲਪ੍ਰੀਤ ਨੂੰ ਟਿਕਟ ਦੇ ਕੇ ਨਵਾਜਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਈ ਕਮਾਂਡ ਨੂੰ ਅਪੀਲ ਕਰਦੇ ਹਾਂ ਜੀ ਕਿ ਜਿਹੜਾ ਸਾਡੇ MLA ਸਾਹਿਬ ਦਾ ਟਰਨਓਵਰ ਬਚਿਆ, ਉਹਦੇ ਪਰਿਵਾਰ 'ਚ ਟਿਕਟ ਦਿੱਤੀ ਜਾਵੇ।
ਸਰ, ਕੀ ਨਾਮ ਆਪਣਾ ਤੇ ਕਿਹੜੇ ਪਿੰਡ ਤੋਂ ਜੀ?
ਸਰਦਾਰ ਜੀ, ਮੇਰਾ ਨਾਮ ਬਚਿੱਤਰ ਸਿੰਘ ਹੈ ਜੀ, ਮੈਂ ਪੰਡੋਈ ਰਮਾਣੇ ਦਾ ਸਰਪੰਚ ਹਾਂ ਜੀ।
ਭਾਜੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਇਕੱਠ ਕੀਤਾ, ਸਾਰੇ ਸਰਪੰਚ ਸਾਹਿਬ ਇਕੱਠੇ ਹੋਏ ਨੇ, ਨਾਅਰੇ ਦਿੱਤੇ ਜਾਂਦੇ ਨੇ ਪਾਰਟੀ ਦੇ ਹੱਕ 'ਚ, ਕੀ ਸੋਚ, ਕੀ ਏਜੰਡਾ ਲੈ ਕੇ ਆਏ ਹੋ?
ਵੇਖੋ ਜੀ, ਅਸੀਂ ਇਕੱਠੇ ਕੀਤਾ ਹੈ ਕਿ ਅਸੀਂ ਸੋਹਲ ਪਰਿਵਾਰ ਦੇ ਨਾਲ ਖੜ੍ਹੇ ਹਾਂ ਸਾਰੇ ਸਰਪੰਚ ਜਿੰਨੇ ਵੀ ਤਰਨਤਾਰਨ ਹਲਕੇ ਦੇ। ਕੱਲ੍ਹ ਗੰਡੀਵਿੰਡ ਬਲਾਕ ਤੋਂ ਵੀ ਸਰਪੰਚ ਆਏ ਸੀ। ਅਸੀਂ ਡਾਕਟਰ ਕਸ਼ਮੀਰ ਸਿੰਘ ਸੋਹਲ ਦੇ ਪਰਿਵਾਰ ਨਾਲ ਖੜ੍ਹੇ ਹਾਂ। ਅਸੀਂ ਪਾਰਟੀ ਹਾਈ ਕਮਾਂਡ ਤੋਂ ਇਹੀ ਬੇਨਤੀ ਕਰਾਂਗੇ ਕਿ ਇਹ ਜਿਹੜੀ ਟਿਕਟ ਆ, ਇਹ ਡਾਕਟਰ ਸੋਹਲ ਪਰਿਵਾਰ ਨੂੰ ਦਿੱਤੀ ਜਾਵੇ, ਠੀਕ ਹੈ ਜੀ। ਤੇ ਅਸੀਂ ਦਿਲੋਂ ਤਨੋਂ ਮਨੋਂ ਉਸ ਪਰਿਵਾਰ ਦੇ ਨਾਲ ਖੜ੍ਹੇ ਹਾਂ ਤੇ ਜ਼ੋਰ ਲਾਵਾਂਗੇ ਤੇ ਇਹ ਸੀਟ ਜਿਤਾ ਕੇ ਆਮ ਆਦਮੀ ਪਾਰਟੀ ਝੋਲੀ ਵਿੱਚ ਪਾਵਾਂਗੇ।
ਹੋਰ ਵੀ ਉਮੀਦਵਾਰ, ਹੋਰ ਵੀ ਲੋਕ ਲੱਗੇ ਨੇ ਰੇਸ ਦੇ ਵਿੱਚ, ਕੋਮਲਪ੍ਰੀਤ ਜਿਹੜਾ ਭਾਂਜਾ, ਉਹਦਾ ਨਾਮ ਕਿਉਂ ਬਾਰ-ਬਾਰ ਦੁਹਰਾਇਆ ਜਾ ਰਿਹਾ, ਜ਼ਿਆਦਾ ਕਿਉਂ ਪਹਿਲ ਉਹਨੂੰ ਦਿੱਤੀ ਜਾ ਰਹੀ?
ਕਿਉਂਕਿ ਜੀ 3.5 ਸਾਲ ਤੋਂ, ਜਦੋਂ ਤੋਂ 2022 ਤੋਂ ਡਾਕਟਰ ਕਸ਼ਮੀਰ ਸਿੰਘ ਸੋਹਲ MLA ਬਣੇ ਆ ਤੇ ਉਹੀ ਹਲਕੇ ਦੇ ਵਿੱਚ ਵਿਚਰੇ ਆ, ਨਾਲ ਐਡਵੋਕੇਟ ਕੋਮਲਪ੍ਰੀਤ ਸਿੰਘ ਹਲਕੇ ਦੇ ਵਿੱਚ ਵਿਚਰੇ ਆ। ਸਾਡਾ ਤੇ ਮਤਲਬ ਜੋ ਵੀ ਆ, ਅਸੀਂ ਉਸ ਬੰਦੇ ਨਾਲ ਜਿਨ੍ਹਾਂ ਸਾਨੂੰ ਸਰਪੰਚ ਵੀ ਬਣਾਇਆ ਤੇ ਹਲਕੇ ਦੇ ਵਿੱਚ ਵਿਚਰ ਕੇ ਵੇਖੋ ਸਾਨੂੰ ਉਹਨਾਂ ਦਾ ਕਰਕੇ ਹੀ ਅਸੀਂ ਮਤਲਬ ਪਿੰਡਾਂ ਦੇ ਵਿੱਚ ਵਿਚਰੇ ਆ। ਉਹਨਾਂ ਦੇ ਜਿਹੜਾ ਏਜੰਡਾ ਸੀ ਅਸੀਂ ਪਿੰਡਾਂ ਵਿੱਚ ਲੈ ਕੇ ਗਏ ਆ, ਠੀਕ ਹੈ, ਤੇ ਅੱਜ ਉਸ ਨੂੰ ਬੂਰ ਪੈ ਰਿਹਾ ਜੀ।
ਜੋ ਉਹਨਾਂ ਦੀ ਸੋਚ ਸੀ, ਅੱਜ ਉਹਨੂੰ ਫਲ ਮਿਲ ਰਿਹਾ, ਠੀਕ ਹੈ। ਅਸੀਂ ਚਾਹੁੰਦੇ ਹਾਂ ਵੀ ਇਹ ਜਿਹੜੀ ਆ ਇਲੈਕਸ਼ਨ, ਉਹ ਡਾਕਟਰ ਕਸ਼ਮੀਰ ਸਿੰਘ ਸੋਹਲ ਦੇ ਪਰਿਵਾਰ ਨੂੰ ਅੱਖੋਂ ਪਰੋਖਿਆ ਨਾ ਕੀਤਾ ਜਾਵੇ, ਉਹਨਾਂ ਨੂੰ ਟਿਕਟ ਦਿੱਤੀ ਜਾਵੇ।
ਤੇ ਪਿੰਡਾਂ ਦੇ ਵਿੱਚ 3.5 ਸਾਲਾਂ 'ਚ ਕੋਈ ਵਿਕਾਸ ਦੇ ਕੰਮ ਵੀ ਚੱਲ ਰਹੇ ਜਾਂ ਹੋ ਰਹੇ ਜੀ?
ਜੀ, ਮੇਰਾ ਪਿੰਡ ਪੰਡੋਰੀ ਰੋਮਾਣਾ ਜੀ। ਮੈਂ ਕਿਸੇ ਦੇ ਬਾਰੇ ਜ਼ਿਆਦਾ ਨਹੀਂ ਗੱਲ ਕਰਦਾ, ਤੁਸੀਂ ਮੀਡੀਆ ਕਰਮੀ ਜੇ। ਕਹਿੰਦੇ ਆ ਵੀ ਮੇਰੇ ਪਿੰਡ ਦੇ ਵਿੱਚ ਪਾਣੀ ਦਾ ਨਿਕਾਸ ਸੀਵਰੇਜ, ਕੋਈ ਦੁਨੀਆ ਦਾ ਬੰਦਾ ਇਹ ਕਹਿੰਦਾ ਸੀ ਵੀ ਉਹ ਜਿਹੜਾ ਸੀਵਰੇਜ ਆ ਉਹ ਬਾਹਰ ਨਹੀਂ, ਪਾਣੀ ਪਿੰਡੋਂ ਬਾਹਰ ਨਹੀਂ ਜਾ ਸਕਦਾ ਜੀ, ਠੀਕ ਹੈ ਜੀ। ਮੇਰੇ ਮੈਂਬਰ ਦਾ ਇੱਕ ਵਿਆਹ ਸੀ ਤੇ ਡਾਕਟਰ ਕਸ਼ਮੀਰ ਸਿੰਘ ਸੋਹਲ ਜੀ ਉੱਥੇ ਪਹੁੰਚੇ ਸੀ। ਮੈਂ ਡਾਕਟਰ ਕਸ਼ਮੀਰ ਸਿੰਘ ਸੋਹਲ ਜੀ ਨੇ ਮੈਨੂੰ ਕਿਹਾ ਕਿ ਤੂੰ ਬਚਿੱਤਰ ਸਿੰਘ ਆ ਜਿਹੜੀਆਂ ਗਲੀਆਂ ਦਾ ਕੰਮ ਸ਼ੁਰੂ ਕਰਾ ਲਾ। ਮੈਂ ਉਹਨਾਂ ਨਾਲ ਗੁੱਸੇ ਹੋ ਗਿਆ। ਮੈਂ ਕਿਹਾ ਜੀ, ਸਭ ਤੋਂ ਪਹਿਲਾਂ ਕੰਮ ਕਰਾਉਣਾ ਤੇ ਮੈਂ ਪਾਣੀ ਦਾ ਨਿਕਾਸ ਜਿਹੜਾ ਉਹ ਕਰਨਾ, ਸੀਵਰੇਜ ਦਾ ਕੰਮ ਕਰਾਉਣਾ ਜੀ, ਠੀਕ ਹੈ। ਉਹ ਮੈਨੂੰ ਕਹਿੰਦੇ ਵੀ ਉਹਦੇ ਵਾਸਤੇ ਸਾਨੂੰ ਉਹ ਜਿਹੜਾ ਸੀਵਰੇਜ ਆ ਉਹ ਨਹਿਰ ਤੋਂ ਬਾਹਰ ਪਰਲੇ ਬੰਨੇ ਕਰਨਾ ਸੀ ਜੀ, ਤੇ ਨਹਿਰੀ ਵਿਭਾਗ ਤੋਂ ਆਪਾਂ ਨੂੰ ਬੜੀਆਂ ਮੁਸ਼ਕਲਾਂ ਆਉਣੀਆਂ, ਟਾਈਮ ਬੜਾ ਆਉਣਾ। ਮੈਂ ਉਹਨਾਂ ਨਾਲ ਗੁੱਸੇ ਹੋ ਗਿਆ ਜੀ। ਉਹ ਇਹੋ ਜਿਹੇ ਬੰਦੇ ਸੀ। ਉਹਨਾਂ ਨੇ ਮੇਰੇ ਤੋਂ ਬਾਅਦ 'ਚ ਮੇਰੇ ਨਾਲ ਕੁਝ ਸਾਡੇ ਸਿਆਣੇ ਸੀਨੀਅਰ ਨੰਬਰਦਾਰ ਜੀ ਬੈਠੇ, ਉਹਨਾਂ ਨੂੰ ਆਵਾਜ਼ ਮਾਰ ਕੇ ਉਹਨਾਂ ਨੇ ਗੱਲ ਕਹੀ ਵੀ ਸਰਪੰਚ ਨੂੰ ਸਮਝਾ, ਕੋਈ ਗੱਲ ਨਹੀਂ ਆ, ਇਹਨੂੰ ਕਿਹਾ ਵੀ ਜਿੱਦਾਂ ਵੀ ਤੇਰਾ ਮਨ ਕਰਦਾ ਮੈਂ ਤੇਰੇ ਨਾਲ ਆ। ਉਹਨਾਂ ਚੰਡੀਗੜ੍ਹ ਤੱਕ ਮੇਰੇ ਨਾਲ ਜ਼ੋਰ ਲਾ ਕੇ, ਠੀਕ ਹੈ ਜੀ, ਮੈਨੂੰ ਪ੍ਰਵਾਨਗੀ ਦਵਾ ਕੇ ਤੇ ਮੈਂ ਜਿਹੜਾ ਪਾਣੀ ਆ ਉਹ ਪਿੰਡ ਦਾ ਪਿੰਡੋਂ ਬਾਹਰ ਦੂਜੇ ਬੰਨੇ ਕਰ ਦਿੱਤਾ ਤੇ ਇਹ ਵੇਲੇ ਮੇਰੇ ਪਿੰਡ ਦੇ ਵਿੱਚ ਜਿਹੜਾ ਉਹ ਵਿਕਾਸ ਹੋਇਆ। ਤੁਸੀਂ ਇਹ ਚੀਜ਼ ਦੀ ਜਿਹੜੀ ਆ ਇਨਕੁਆਇਰੀ ਮੇਰੇ ਪਿੰਡ ਦੇ ਵਿੱਚ ਜਾ ਕੇ ਕਰ ਸਕਦੇ ਜੀ।
ਕੋਮਲ ਤੋਂ ਕਈ ਉਮੀਦਾਂ ਲਾਈਆਂ ਨੇ, ਲੰਬਾ ਸਮਾਂ ਉਹਨੇ ਡਾਕਟਰ ਸਾਹਿਬ ਦੇ ਨਾਲ ਬਿਤਾਇਆ, ਕਹਿੰਦੇ ਬਰੀਕੀ ਨਾਲ ਜਾਣਦਾ ਕਿਹੜੇ ਕੰਮ ਕਿੱਥੇ ਹੋਣੇ ਆ, ਸਾਰੀ ਨੌਲੇਜ ਆ, ਪੜ੍ਹਿਆ ਲਿਖਿਆ। ਕੀ ਉਮੀਦਾਂ ਕੋਮਲ ਨੂੰ ਨੇ, ਜੇਕਰ ਕੋਮਲ ਨੂੰ ਪਾਰਟੀ ਜ਼ਿੰਮੇਵਾਰੀ ਦਿੰਦੀ ਹੈ?
ਹਾਂਜੀ।
ਕੋਮਲ ਤੋਂ ਕੀ ਉਮੀਦਾਂ ਲਾਈਆਂ ਨੇ?
ਕੋਮਲ ਤੋਂ ਇਹੀ ਉਮੀਦਾਂ ਲਾਈਆਂ ਨੇ ਕਿਉਂਕਿ ਡਾਕਟਰ ਸਾਹਿਬ ਜਦੋਂ ਬਿਮਾਰ ਹੋਣ ਤੋਂ ਬਾਅਦ।